ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਨਵੀਂ ਵੀਡੀਓ ਤੇ ਆਪਣੇ ਚੈਨਲ ਦਾ WhatsApp number ਵੀ ਨਾਲ ਦੀ ਨਾਲ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ ਨੰਬਰ ਆਪਣਾ 77194 45360। ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ ਜੀ, ਕਿਸੇ ਵੀ ਏਰੀਆ ਚੋਂ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਕੁਝ ਵੀ ਹੈ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਤੇ ਪਹਿਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ। ਪਹਿਲੀ ਗੱਡੀ ਆਪਣੇ ਕੋਲੇ alto ਪਹੁੰਚੀ ਹੈ, 2014 ਮਾਡਲ ਗੱਡੀ ਹੈ ਜੀ, 60,000 ਗੱਡੀ ਕੁੱਲ ਚੱਲੀ ਹੋਈ ਹੈ, 2,10,000 ਰੁਪਿਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਸ਼ਹਿਣਾ ਮਾਲਕ ਦਾ ਏਰੀਆ ਤੇ 90 ਤੋਂ 95 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ, ਨਾ ਕੋਈ ਡੈਮੇਜ, ਨਾ ਕੋਈ ਲੱਗੀ ਹੋਈ, ਨਾ ਕੋਈ ਕਿਸੇ ਪਾਸੋਂ ਖੜਕੀ ਖੁੜਕੀ ਹੈ ਜੀ। ਵਧੀਆ ਗੱਡੀ ਆ, ਮਾਲਕ ਨੇ ਬਹੁਤ ਵਧੀਆ ਚਲਾਈ ਹੋਈ ਆ। ਜੇ ਆਪਾਂ ਇੰਜਣ ਗੇਅਰ ਦੀ ਗੱਲ ਕਰੀਏ ਤਾਂ ਸਾਇਲੈਂਟ ਇੰਜਣ ਗੇਅਰ ਹੈ, ਕੋਈ ਕਿਸੇ ਪਾਸੋਂ ਆਵਾਜ਼ ਨਹੀਂ ਆਉਂਦੀ। 2.10 ਦੇ ਵਿੱਚੋਂ ਮਾੜਾ ਮੋਟਾ ਹੋਰ ਵੀ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ, ਤਾਂ ਇੱਕ ਵਾਰੀ ਸਿਰਫ ਡਿਮਾਂਡ ਹੈ, ਤੁਹਾਨੂੰ ਪਤਾ ਹੀ ਹੈ ਜੀ। ਤੇ ਨੰਬਰ ਬਾਈ ਦਾ 9592380057। ਨੰਬਰ ਸੈਕਿੰਡ ਤੇ ਆਪਣੇ ਕੋਲੇ ਸੈਂਟਰੋ ਗੱਡੀ ਪਹੁੰਚੀ ਹੈ, 2005 ਮਾਡਲ ਗੱਡੀ ਹੈ ਤੇ 2027 ਤੱਕ ਇਹਦੀ ਪਾਸਿੰਗ ਹੈ ਜੀ। ਤੇ 82,000 ਰੁਪਿਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਪਟਿਆਲੇ ਖੜੀ ਹੈ, ਨਵੇਂ ਟਾਇਰਾਂ 'ਚ ਹੈ। ਗੱਡੀ ਦੀ ਕੰਡੀਸ਼ਨ ਠੀਕ ਹੈ, ਬਾਡੀ ਲਾਈਨ ਵੀ ਠੀਕ ਹੈ। ਬਾਕੀ ਫੋਟੋਆਂ ਤੁਸੀਂ ਦੇਖ ਰਹੇ ਹੋ, ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ। ਗੱਡੀ ਦਾ ਰੰਗ 2005 ਮਾਡਲ ਦੇ ਹਿਸਾਬ ਨਾਲ ਵਧੀਆ ਪਿਆ ਗਾ ਤੇ 82,000 ਦੇ ਵਿੱਚੋਂ ਘਾਟਾ ਵਾਧਾ ਹੋ ਜਾਊਗਾ। ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਵੀ ਗੱਡੀ ਖਰੀਦਣ ਦਾ ਚਾਹਵਾਨ ਜੇਕਰ ਹੈਗਾ ਤਾਂ ਜਾ ਕੇ ਤੁਸੀਂ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਤੇ 82,000 ਰੁਪਿਆ ਡਿਮਾਂਡ ਹੈ, ਲੈਸ ਹੋ ਜਾਊਗਾ। ਇੰਜਨ ਗੇਅਰ 'ਚ ਕੋਈ ਕਮੀ ਪੇਸ਼ੀ ਨਹੀਂ, ਅੰਦਰੋਂ ਗੱਡੀ ਵਧੀਆ, ਮੌਕੇ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ। ਮਾਲਕ ਨੇ ਦੱਸਿਆਗਾ ਆਪਾਂ ਜਦੋਂ ਗੱਡੀ ਖਰੀਦਾਂਗੇ, ਖਰੀਦਣ ਤੋਂ ਬਾਅਦ ਆਪਾਂ ਨੂੰ ਨਾ ਤਾਂ ਸਰਵਿਸ ਕਰਵਾਉਣ ਦੀ ਲੋੜ ਹੈ, ਨਾ ਕੋਈ ਇੱਕ ਪੈਸਾ ਉੱਤੇ ਲਾਉਣ ਦੀ ਲੋੜ ਹੈ, ਨਾ ਕੋਈ ਗੱਡੀ ਮੁਰੰਮਤ ਭਾਲਦੀ ਹੈ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ। ਤੇ 86993 38838 ਮਾਲਕ ਦਾ ਨੰਬਰ ਹੈ। ਮਾਲਕ ਕਹਿੰਦੇ ਵੀ ਪੈਸਿਆਂ ਦੀ ਲੋੜ ਕਰਕੇ ਗੱਡੀ ਸੇਲ ਕਰਨੀ ਪੈ ਰਹੀ ਹੈਗੀ। ਤੇ ਹੁਣ ਤੁਸੀਂ ਇੱਕ alto ਗੱਡੀ ਦੇਖੋ ਬਈ, alto ਗੱਡੀ ਹੈ, CNG kit ਲੱਗੀ ਹੋਈ ਹੈ। ਇੰਜਣ ਦੀਆਂ ਫੋਟੋਆਂ ਵੀ ਇਹਨਾਂ ਨੇ ਬਹੁਤ ਵਧੀਆ ਢੰਗ ਨਾਲ ਦਿਖਾਈਆਂ। ਬਾਕੀ ਬੈਟਰੀ ਦੇਖ ਲਓ ਵਧੀਆ। ਤੇ ਮਾਡਲ ਦੀ ਗੱਲ ਕਰੀਏ 2010 ਮਾਡਲ ਆਪਾਂ ਨੂੰ ਗੱਡੀ ਮਿਲੂਗੀ। 1,20,000 ਰੁਪਿਆ ਮਾਲਕ ਵੱਲੋਂ ਡਿਮਾਂਡ। ਤੇ ਗੱਡੀ ਖੜੀ ਆ ਰੋੜੀ ਸਿਰਸਾ ਏਰੀਆ 'ਚ। ਗੱਡੀ ਵਧੀਆ ਹੈਗੀ, ਚਲਾਉਣ 'ਚ ਬਹੁਤ ਵਧੀਆ, ਮੱਖਣ ਮਲਾਈ ਵਾਂਗੂ ਚੱਲਦੀ ਆ। ਤੇ ਕਿਸੇ ਨੂੰ ਵੀ ਪਸੰਦ ਆਵੇ, ਕੋਈ ਵੀ ਦੇਖਣ ਦਾ ਚਾਹਵਾਨ ਹੋਵੇ, ਜਾ ਕੇ ਦੇਖਣੀ ਹੋਵੇ ਤਾਂ ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਚਲਾ ਕੇ ਦੇਖ ਲਓ, ਸਟਾਰਟ ਕਰਕੇ ਦੇਖ ਲਓ, ਕਿਵੇਂ ਮਰਜ਼ੀ ਚੈੱਕ ਕਰ ਲਓ। ਮਾਲਕ ਕਹਿੰਦੇ ਆ ਵੀ ਹਰ ਪਾਸਿਓਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਹੈਗੀ।
ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਬਹੁਤ ਚੰਗੀ ਮਿਲ ਜੂਗੀ, 80 ਤੋਂ 85 ਪੈਸੇ ਆਪਾਂ ਨੂੰ ਟਾਇਰ ਮਿਲ ਜਾਣਗੇ। ਤੇ alto CNG ਹੈ ਜੀ ਆਹ, ਅੰਦਰੋਂ ਵਧੀਆ, ਪਾਰਟਸ ਸਪੋਰਟਸ ਜਿੰਨੇ ਵੀ ਹੁੰਦੇ ਸਾਰੇ ਜੈਨੂਅਨ ਨੇ ਜੀ। ਤੇ ਨੰਬਰ ਬਾਈ ਦਾ 99 966 80 192। ਬਾਕੀ AC heater working 'ਚ ਹੈ ਤੇ ਸਾਰੇ ਜਿੰਨੇ ਫੰਕਸ਼ਨ ਹੁੰਦੇ ਆ ਸਾਰੇ ਵਰਕਿੰਗ 'ਚ ਨੇ। ਸਵਿਫਟ ਡਿਜ਼ਾਇਰ VXI 2021 model, 26,000 ਕੁੱਲ ਚੱਲੀ ਹੋਈ ਆ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਨਵੀਂ, ਟਾਇਰਾਂ ਦੇ ਵਿੱਚ ਜਿਹੜੇ ਅਲਾਈ ਲੱਗੇ ਹੋਏ ਆ ਉਹ ਵੀ ਬਿਲਕੁਲ ਨਵੀਂ। ਤੇ ਗੱਡੀ ਖੜੀ ਹੈ ਗੁਰਦਾਸਪੁਰ ਏਰੀਆ 'ਚ, ਫਸਟ ਓਨਰ ਗੱਡੀ ਹੈ ਤੇ ਵਧੀਆ ਗੱਡੀ ਆ ਜੀ, ਕੋਈ ਨੁਕਸ ਨਹੀਂ ਤੇ ਜਮਾ ਨਵੀਂ ਆ, ਫਰੈਸ਼, ਜਿਵੇਂ ਆਪਾਂ ਸ਼ੋਰੂਮ ਚੋਂ ਕਢਵਾਉਂਦੇ ਆ ਸੇਮ ਉਹੇ ਜੀ ਕੰਡੀਸ਼ਨ ਪਈ ਹੈ। ਨਾ ਤਾਂ ਕੋਈ ਲੱਗੀ ਹੋਈ ਹੈ, ਨਾ ਕੋਈ ਡੈਮੇਜ ਹੈ, ਨਾ ਕੋਈ ਗਲੀ ਸੜੀ ਹੈ। 690 ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਮਾਲਕ ਕਹਿੰਦੇ ਵੀ ਮੌਕੇ ਤੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਕਿਸੇ ਨੂੰ ਵੀ ਪਸੰਦ ਆਵੇ ਗੱਡੀ, ਕੋਈ ਵੀ ਦੇਖਣ ਦਾ ਚਾਹਵਾਨ ਹੈਗਾ, ਖਰੀਦਣ ਦਾ ਚਾਹਵਾਨ ਹੈ ਤੇ ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਕਿਸੇ ਨੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਜੀ ਫੋਟੋਆਂ ਚੱਲ ਹੀ ਰਹੀਆਂ, ਫੋਟੋਆਂ ਨਹੀਂ ਸੌਰੀ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ ਆ ਤੇ ਵੀਡੀਓ ਇਹਨਾਂ ਨੇ ਬਹੁਤ ਵਧੀਆ ਬਣਾ ਕੇ ਭੇਜੀ ਆ ਜੀ। ਤੇ ਮੈਂ ਹਰ ਰੋਜ਼ ਕਹਿਣਾ ਹੁੰਦਾ ਵੀ ਕੋਈ ਵੀ ਮਸ਼ੀਨਰੀ ਆਪਣੇ ਕੋਲੇ ਭੇਜ ਦਿਓ, ਲਾਜ਼ਮੀ ਇੱਕ ਵੀਡੀਓ ਬਣਾ ਕੇ ਭੇਜਿਆ ਕਰੋ, ਕਿਉਂਕਿ ਵੀਡੀਓ 'ਚ ਜ਼ਿਆਦਾ ਵਧੀਆ ਤਰੀਕੇ ਨਾਲ ਸਾਰਾ ਕੁਝ ਪਤਾ ਲੱਗ ਜਾਂਦਾ ਹੈ। ਬਾਕੀ ਤੁਸੀਂ ਦੇਖ ਰਹੇ ਹੋ ਜੀ, ਰੇਟ ਤੁਹਾਨੂੰ ਪਤਾ ਲੱਗ ਗਿਆ, ਡਿਮਾਂਡ ਹੈ ਇੱਕ ਵਾਰੀ ਲੈਸ ਬੈਸ ਹੋ ਜਾਊਗਾ। ਗੁਰਦਾਸਪੁਰ ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਪੰਜਾਬ ਨੰਬਰ ਗੱਡੀ ਹੈ ਤੇ ਬਾਈ ਦਾ ਨੰਬਰ 98558 27340 ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਬਾਕੀ ਮਸ਼ੀਨਰੀਆਂ ਦੀ ਗੱਲ ਤਾਂ ਹੋ ਰਹੀ ਹੈ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ ਤੇ ਬਹੁਤ ਵਧੀਆ ਰੇਟਾਂ ਦੇ ਵਿੱਚ। ਤੇ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਤੁਸੀਂ ਸਾਰੇ ਲਾਜ਼ਮੀ, ਉੱਪਰ ਹਮੇਸ਼ਾ ਚੱਲਦਾ ਰਹਿੰਦਾ। ਨੰਬਰ ਹੈ ਜੀ ਆਪਣਾ 77 194 ਤੇ 45 360। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕਿਸੇ ਵੀ ਏਰੀਏ ਚੋਂ, ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਬੋਲਟ ਕੁਛ ਵੀ ਹੈ ਤੁਹਾਡੇ ਕੋਲੇ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਜੀ ਆਹ ਕੁਛ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ ਬਿਲਕੁਲ ਫਰੀ ਦੇ ਵਿੱਚ। ਤੇ ਆਪਣਾ ਕਮਿਸ਼ਨ ਖਰਚਾ ਵਰਚਾ ਵੀ ਕੋਈ ਨਹੀਂ ਹੁੰਦਾ ਜੀ, ਬਸ ਆਪਣੇ ਕੋਲੇ ਭੇਜ ਦਿਆ ਕਰੋ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ ਫੁੱਲ ਵਟਾ ਫੁੱਲ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਵੱਧ ਤੋਂ ਵੱਧ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ ਤੇ ਹਰ ਰੋਜ਼ ਆਪਣੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਹੁਣ ਆਪਾਂ ਇੱਕ i10 grand ਗੱਡੀ ਲੈ ਕੇ ਪਹੁੰਚੇ ਹਾਂ ਜੀ, ਹੁੰਡਾਈ ਦੀ 2014 ਮਾਡਲ ਹੈ, 70,000 ਕੁੱਲ ਚੱਲੀ ਹੋਈ ਹੈ ਗੱਡੀ ਤੇ 14 ਮਾਡਲ ਹੈ, 280 ਡਿਮਾਂਡ, ਜਲਾਲਾਬਾਦ ਮਾਲਕ ਦਾ ਏਰੀਆ ਤੇ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ ਆ ਬਾਈ ਫਸਟ ਓਨਰ ਆ, ਜਲਾਲਾਬਾਦ ਖੜੀ ਆ। ਕੋਈ ਵੀ ਜਲਾਲਾਬਾਦ ਦੇ ਨੇੜੇ ਤੋਂ ਦੇਖ ਰਿਹਾ ਸੀ ਜਾਂ ਕਿਤੋਂ ਵੀ ਦੇਖ ਰਿਹਾ ਤੇ ਤੁਹਾਨੂੰ i10 ਗੱਡੀ ਚਾਹੀਦੀ ਹੈ ਤਾਂ 280 ਡਿਮਾਂਡ 'ਚ 14 ਮਾਡਲ ਆਪਾਂ ਲੈ ਕੇ ਪਹੁੰਚੇ ਆ। ਤੇ ਮਾਲਕ ਦਾ ਜਿਹੜਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਸੀ 98159 ਤੇ 79711। ਤੇ ਗੱਲਬਾਤ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ ਗੱਲ ਕਰ ਲਿਓ, ਜਾ ਕੇ ਦੇਖਣੀ ਕਿਸੇ ਨੇ ਜਾ ਕੇ ਦੇਖ ਸਕਦੇ ਹੋ। ਤੇ ਹੁਣ ਆਪਾਂ ਇੱਕ ਡਿਜ਼ਾਇਰ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਬਿਲਕੁਲ ਨਵੀਂ ਫਰੈਸ਼ ਮਾਡਲ ਚਾਹੇ 12 ਪਰ ਗੱਡੀ ਦੀ ਕੰਡੀਸ਼ਨ ਫਰੈਸ਼ ਹੈਗੀ। 3,20,000 ਰੁਪਏ ਡਿਮਾਂਡ, ਤਰਨ ਤਾਰਨ ਗੱਡੀ ਖੜੀ ਆ ਜੀ ਤੇ ਟਾਇਰਾਂ ਦੀ ਕੰਡੀਸ਼ਨ ਬਹੁਤ ਸਹੀ ਆਪਾਂ ਨੂੰ ਮਿਲ ਚੁੱਕੀ। ਟਾਇਰ ਆਪਾਂ ਨੂੰ ਨਵੇਂ ਵਾਂਗੂ ਮਿਲ ਜਾਣਗੇ ਤੇ ਗੱਡੀ ਕੁੱਲ 84,593 ਕਿਲੋਮੀਟਰ ਚੱਲੀ ਹੋਈ ਆ। ਤੇ ਮਾਲਕ ਆਪ ਤਾਂ ਬਾਹਰ ਰਹਿੰਦੇ ਸੀ, ਬਾਹਰ ਗਏ ਮਾਲਕ ਦੀ ਗੱਡੀ ਆ। ਬਾਕੀ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਗੱਲ ਤੁਸੀਂ ਆਪੇ ਕਰ ਲਿਓ। ਇੱਕ ਸੈਂਟਰੋ ਗੱਡੀ ਦੇਖੋ ਤੁਸੀਂ, ਮਾਡਲ 2 ਹੈ ਪਰ ਗੱਡੀ ਦੀ ਪਾਸਿੰਗ 27 ਤੱਕ ਰੀਨਿਊ ਹੋਈ ਹੈ। 65,000 ਰੁਪਏ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਛੀਵਾੜਾ ਸਾਹਿਬ ਏਰੀਆ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਤੇ ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਲਿਓ, ਕਿਸੇ ਨੇ ਜਾ ਕੇ ਦੇਖਣੀ ਗੱਡੀ ਜਾ ਕੇ ਦੇਖ ਲਿਓ। ਬਾਕੀ ਬਹੁਤ ਸੋਹਣੀ ਵਧੀਆ ਗੱਡੀ ਆ। 98728 ਤੇ 10485 ਮਾਲਕ ਦਾ ਨੰਬਰ ਹੈ, ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਆਪਣੇ ਚੈਨਲ ਦਾ WhatsApp number ਉੱਪਰ ਚੱਲਦਾ ਰਹਿੰਦਾ 77194 45360, ਆਪਣੇ ਕੋਲੇ ਭੇਜ ਕੇ ਵੀਡੀਓ ਜਾਣਕਾਰੀ, ਫੋਟੋਆਂ ਤੇ ਐਡ ਤੁਸੀਂ ਲਗਵਾ ਸਕਦੇ ਹੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ ਚਾਹੀਦੀ ਹੈ, ਕਿੰਨੇ ਰੇਟ 'ਚ, ਕਮੈਂਟ ਦੇ ਵਿੱਚ ਜਰੂਰ ਲਿਖਿਓ ਨੀਚੇ। ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਕੇ ਜਾਇਓ ਜੀ।